ਮੋਗੇ ਦੇ ਨਾਲ ਮੋਗੇ ਸ਼ਾਇਦ ਬਿਲਕੁਲ ਨਾਲ ਜੀਟੀ ਰੋਡ ਤੇ ਲੁਧਿਆਣਾ ਜੀਟੀ ਰੋਡ ਤੇ ਬੁੱਗੀਪੁਰ ਦਾ ਪਿੰਡ ਹੈ ਉੱਥੇ ਖੜੇ ਇਹ ਸਾਡੇ ਇਹਨਾਂ ਦੇ ਵੀਰ ਐਡਵੈਂਚਰ ਤੋਂ ਆਇਆ ਪਤਨਕੀ ਦੇ ਗੇਲੋਂ ਇੰਨੇ ਪ੍ਰਵਾਦ ਇੰਨੇ ਸਗੇ ਪ੍ਰਵਾਦ ਨੇ ਇਹਨਾਂ ਦੀ ਇੱਥੇ ਜਮੀਨ ਸੀਗੀ ਪਾਰਾ ਇੱਕ ਇਹਨਾਂ ਨੇ 21 ਦੇ ਵਿੱਚ 2 ਸਾਲ ਪਹਿਲਾਂ ਸੌਦਾ ਕੀਤਾ ਆਪਣੇ ਵੀਰ ਲੁਧਿਆਣੇ ਤੋਂ ਇਹ ਕਲੋਨੀਆਂ ਦਾ ਕੰਮ ਕਰਦਿਆ ਕੁਲਵਿੰਦਰ ਇਹਨਾਂ ਦੇ ਨਾਲ ਇਹਨਾਂ ਨੇ 4 ਏਕੜਾਂ ਦੀ ਇਹਨਾਂ ਦੇ ਅਨਸਾਰ 4 ਏਕੜ ਹੈ ਕਿ ਤਿੰਨ ਏਕੜ ਪਰ ਉਹ ਕਾਗਜ਼ ਦੱਸ ਦੇਣਗੇ 4 ਏਕੜਾਂ ਦੀ ਇਹਨਾਂ ਨੇ ਜ਼ਿਸਤੀ ਕਰਾ ਲਈ ਪਰ ਜਿਹੜੀ ਜ਼ਮੀਨ ਆ ਉਹ ਸਾਰੀ ਇਹਨਾਂ ਨੇ ਮਤਲਬ ਜਿਹੜੀ 4 ਦੁਆੜੀ ਖਾਤੀ ਹੈ ਜ਼ਿਸਤੀ ਤੋਂ ਬਿਨਾਂ ਇਸ ਕਰਕੇ 3 ਤਰੀਕ ਨੂੰ ਮਾਨ ਸਾਹਿਬ ਨੇ ਸਾਡੇ ਚੀਵਲਸੋ ਸਾਹਿਬ ਨੇ ਪਠਾਨਕੋਟ ਦੇ ਵਿੱਚ ਐਨ ਆਰ ਆਈ ਸੰਮੇਲਨ ਐਨ ਆਰ ਆਈ ਮਿਲਣੀ ਜਿਹੜੀ ਕੀਤੀ ਉਹਦੇ ਚ ਸਪਸ਼ਟ ਦਾਇ ਦਿੱਤੀ ਪਹਿਲਾਂ ਵੀ ਦਿੱਤੀ ਆ ਸਾਨੂੰ ਕਿ ਪੰਜਾਬ ਦੇ ਅੰਦਰ ਕਿਸੇ ਵੀ ਐਨਆਰਆਈ ਦੀ ਜ਼ਮੀਨ ਦੇ ਉੱਤੇ ਕੋਠੀ ਦੇ ਉੱਤੇ ਕਿਤੇ ਕਬਜ਼ਾ ਨਹੀਂ ਹੁੰਦਾ ਜਾਊਗਾ ਭਾਵੇਂ ਜੋ ਮਰਜ਼ੀ ਹੋਵੇ। ਤਿੰਨ ਤਰੀਕ ਨੂੰ ਮਾਨ ਸਾਹਿਬ ਦੀ ਅਨਾਉਂਸਮੈਂਟ ਤੋਂ ਬਾਅਦ ਇਹ ਸਾਰਾ ਪਲਵਾਜ਼ ਮੇਰੇ ਕੋ ਇਨ੍ਹਾਂ ਦੀ ਵਾਈਫ ਵੀ ਆਪ ਵੀ ਸਾਰੇ ਗਏ। ਇਹਨਾਂ ਨੇ ਕਿਹਾ ਜੀ ਸਾਡਾ ਮਸਲਾ ਸਾਡੀ ਜਾਂ ਤਾਂ ਡਿਸਟ੍ਰਿਕਟ ਲਾ ਦੋ ਜਾਂ ਸਾਡੀ ਜ਼ਮੀਨ ਵਾਪਸ ਕਰਾ ਦਿਓ। ਸੋ ਅੱਜ ਮੋਕਿਆਂ ਤੇ ਆ ਕੇ ਇਹਨਾਂ ਦਾ ਫੈਸਲਾ ਕਰਾਤਾ ਸਾਡੀ ਇਸ ਏਰੀਏ ਦੀ 22 ਫਰਵਰੀ ਨੂੰ ਜਿਹੜੀ ਆ ਫਰੋਜਪੁਰ ਦੇ ਵਿੱਚ ਐਨੜਾਈ ਮਿਲਣੀ ਆ ਉਹਦੇ ਤੋਂ ਪਹਿਲਾਂ ਪਹਿਲਾਂ ਕਿਉਂਕਿ ਸੀਐਮ ਸਾਹਿਬ ਦਾ ਇਹ ਹੁਕਮ ਆ ਕਿ ਐਨੜਾਈ ਦੀ ਟਿਕਟ ਵੇਖਣੀ ਆ ਜਦੋਂ ਉਹਨੇ ਵਾਪਸ ਆਣਾ ਉਸ ਤੋਂ ਪਹਿਲਾਂ ਪਹਿਲਾਂ ਉਹਦਾ ਮਾਮਲਾ ਹੱਲ ਕਰਨਾ ਸੋ ਇਹਨਾਂ ਨੂੰ ਕਹਿਤਾ ਡੀ ਸਾਹਿਬ ਦੀ ਡਿਊਟੀ ਲਾਤੀ ਆ ਡੀ ਸਾਹਿਬ ਸਰਦਾਰ ਕਲਵੰਸ ਸਿੰਘ ਹੋਣੀ ਐਸਡੀਐਮ ਸਾਹਿਬ ਸਾਡੇ ਨਾਲ ਨੇ ਇਹਨਾਂ ਦੀ ਡਿਊਟੀ ਲਾਤੀ ਆ ਕਿ ਤੁਸੀਂ 21 ਤਰੀਕ ਤੱਕ ਆਪਣੀ ਡਿਸਟ੍ਰਿਕਟ ਲਾ ਲਓ 21 ਤਰੀਕ ਤੱਕ ਆਪਣੀ ਡਿਸਟ੍ਰਿਕਟ ਲਾ ਕੇ ਆਪਰਾ ਕੰਮ ਜਿਹੜਾ ਦੇ ਦੇ ਦੋ ਤੇ ਇਹਨਾਂ ਨੂੰ ਪੈਸੇ ਦੇ ਦੇ। ਨਾਲ ਇਹਨਾਂ ਨੇ ਇਹ ਵੀ ਦੱਸਿਆ ਕਿ ਜੇ ਤੁਸੀਂ ਬਾਈ ਦੀ ਵੇਰ ਦਸਤੀ ਨਾ ਕਰਾਈ ਤੇ ਫੇਰ ਸਾਨੂੰ ਬਾਈ ਲਾ ਬਾਈ ਕਾਨੂੰਨ ਜਿਹੜਾ ਫੇਰ ਹੀ ਸਾਭ ਨੂੰ ਸਾਨੂੰ ਇਹੀ ਆਰਡਰ ਕਰਨੇ ਪੈਣਗੇ ਕਿ ਤੁਸੀਂ ਬਾਈ ਇੱਥੇ ਲੋਕ ਲਾ ਦਿਓ ਜਿੰਨਾ ਚਿਰ ਤੱਕ ਇਹ ਜ਼ਸਤੀ ਨਹੀਂ ਕਰਉਂਦੇ। ਸੋ ਇਹ ਮੰਨ ਕੇ ਭਰਾ ਸਾਡੇ ਕਹਿੰਦੇ ਵੀ ਅਸੀਂ 21 ਤਰੀਕ ਨੂੰ ਅਸਤੀ ਜਿਹੜੀ ਕਰਾ ਦਾਂਗੇ ਸੋ ਇਹਨਾਂ ਦਾ ਵੀਰਾਂ ਦਾ ਮਸਲਾ ਹੱਲ ਕਰਤਾ ਜਿਹੜਾ ਇਹਨਾਂ ਦਾ 12 ਏਕੜ ਜ਼ਮੀਨ ਦਾ ਬਹੁਤ ਕਰੋੜਾਂ ਦੀ ਜ਼ਮੀਨ ਹੈ ਬਹੁਤ ਮਹਿੰਗੀ ਜ਼ਮੀਨ ਹੈ। ਸੋ ਇਹ ਮਾਨਤ ਸਾਹਿਬ ਦੇ ਸੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਸਾਰੇ ਡੀ ਸਾਹਿਬ ਨੇ ਕੀਤਾ ਐਸਡੀਐਮ ਸਾਹਿਬ ਨੇ ਡੀ ਸਾਹਿਬ ਨੇ ਸਾਰਿਆਂ ਦੇ ਵਿੱਚ ਕਿ ਆਪਾਂ 10 ਮਿੰਟਾਂ ਦੇ ਵਿੱਚ ਹੀ ਮਸਲਾ ਹਲ ਕਰਤਾ ਉਹ ਪਲਾਹਾ ਸਾਡੇ ਮੰਨ ਗਏ ਕਿ ਅਸੀਂ ਡਿਸਟ੍ਰਿਕਟ ਕਰਾਵਾਂਗੇ ਇਸ ਕਰਕੇ ਅੱਜ ਆਏ ਸੋ ਮੈਂ ਐਨਆਰਆਈ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਕੱਲ ਵੀ ਸਾਡੀ ਨਵਾਂ ਸ਼ਹਿਰ ਦੇ ਵਿੱਚ ਐਨਆਰਆਈ ਮਿਲਣੀ ਹੈ ਤਵਾਬੇ ਵਾਲੇ ਜਿੱਦੀ ਫਿਰ ਸਾਡੀ 16 ਤਰੀਕ ਨੂੰ ਸੰਗਰੂਰ ਦੇ ਵਿੱਚ ਹੈ ਤੇ 22 ਤਰੀਕ ਨੂੰ ਫਿਰੋਜ਼ਪੁਰ ਹੈ ਜੇ ਸ ਵੀ ਸਾਡੇ ਐਨਆਰਆਈ ਵੀਰ ਦਾ ਕੋਈ ਸਮੱਸਿਆ ਇਹਦੀ ਪ੍ਰਾਪਰਟੀ ਦੇ ਉੱਤੇ ਕਿਸੇ ਨੇ ਘਰ ਦੇ ਉੱਤੇ ਕਿਸੇ ਨੇ ਕਬਜ਼ਾ ਕੀਤਾ ਸਾਨੂੰ ਆ ਕੇ ਮਿਲੇ ਗਿੱਲੇ ਜੀ ਜਿਹੜੇ ਟੋਪਰਾਦਰ ਹੋਣੇ ਬਲਵਿੰਦਰ ਗਿੱਲ ਦੇ ਦੋਸਤ ਜਿੱਦ ਗਿੱਲ ਫਿਰ ਆ ਫੈਮਿਲੀ ਸਲੇਟ ਦੇ ਤੋਂ ਪਹੁੰਚੇ ਸਾਡਾ ਕਾਫੀ ਡੇਰ ਤੋਂ ਜਿਹੜਾ ਜ਼ਮੀਨ ਦਾ ਰੌਲਾ ਚੱਲਦਾ ਸੀਗਾ ਸੋ ਅਸੀਂ ਅਪਰੋਚ ਕੀਤੀ ਸੀ ਭਾਈ ਸਾਹਿਬ ਤੱਕ ਕੁਲਜੀਤ ਸਿੰਘ ਢਾਡਗੋੜਾ ਸੋਣਾ ਤੱਕ ਜਿਹੜੇ ਕੇਐਨਆਰ ਦੇ ਮਸਲਿਆਂ ਦੇ ਹੱਲ ਕਰਵਾਉਂਦੇ ਨੇ ਸੋ ਅਸੀਂ ਇਹਨਾਂ ਤੱਕ ਅਪਰੋਚ ਕੀਤੀ ਸੀ ਸਾਡਾ ਜਿਹੜਾ ਮਸਲਾ ਅੱਜ ਇਹਨਾਂ ਨੇ ਇੱਥੇ ਆ ਕੇ ਹਾਲੇ ਕੀਤਾ ਹੈਗਾ ਸਾਨੂੰ ਬੜੀ ਖੁਸ਼ੀ ਆ ਅਸੀਂ ਕਿੰਨੇ ਭਰਾ ਬਹੁਤ ਖੁਸ਼ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਭਾਜੀ ਗੁਰਦੀਪ ਸਿੰਘ ਜੀ ਉਹਨਾਂ ਦਾ ਤੇ ਨਾਲ ਹੀ ਬਾਹਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਜੋ ਐਨ ਆਰ ਆਈ ਦੀ ਬਾਹ ਫੜਦੇ ਨੇ ਤੇ ਨਾਲ ਹੀ ਅਸੀਂ ਧੋਸ ਸਾਹਿਬ ਦਾ ਵੀ ਧੰਨਵਾਦ ਕਰਦੇ ਆ ਤੇ ਸਾਡੇ ਲੋਕਲੇ ਮਿਲ ਲਿਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਸਰਦੋ ਕੋਈ ਦਿਨ ਤੱਕ ਆ ਰਹੀ ਸੀ ਕਿੰਨਾ ਸਮਾਂ ਹੋ ਗਿਆ ਅਸੀਂ 21 ਦਾ ਸੌਦਾ ਕੀਤਾ ਵੇ ਠੀਕ ਹੈ ਜੀ 2021 ਦਾ ਜਨਵਰੀ ਦਾ ਸੋ ਉਹ ਜਿਹੜਾ ਮਸਲਾ ਸੀ ਉਹ ਹਰੇਕ ਵਾਰੀ ਲੰਮਕਾ ਜਾਂਦਾ ਸੀ ਇੱਕ ਸਾਲ ਤੇ ਬੁਨਿਆਦ ਦਾ ਦਾਅ ਵਧਾ ਲੈਂਦੇ ਸੀ ਕਿ ਸੋ ਪਿਛਲੇ ਸਾਲ ਵੀ ਅਸੀਂ ਆਏ ਸੀ ਕਿ ਤੇ ਇੱਕ ਸਾਲ ਦੇ ਇਕਸਟੈਂਸ਼ਨਲ ਦੇ ਦਿੱਤੀ ਸੀ ਪਰ ਉਹਦੇ ਵਿੱਚ ਵੀ ਸਾਰਾ ਕੰਪਨੀ ਰਿਹਾ ਸੀ ਕਿ ਜਟਕਿਆ ਕਿ ਫਾਇਦਾ ਕੀ ਡਿਜੀਟਲ ਯੋਸਨਾ ਮੁੱਖ ਕੇ ਦੇ ਮੰਤਰੀ ਸਾਹਿਬ ਘਰੇ 10 ਮਿੰਟ ਤੱਕ ਜਿਹੜਾ 10 ਮਿੰਟ ਦੇ ਵਿੱਚ ਵਿੱਚ ਜਿਹੜਾ ਹੱਲ ਹੋ ਗਿਆ ਹਾਂਜੀ ਉਹ ਕਹਿੰਦੇ ਆ ਜੀ 21 ਤਰੀਕ 21 ਫਰਵਰੀ ਤੱਕ ਜ਼ਮੀਨ ਦੀ ਰਜਿਸਟਰੀ ਕਰਵਾਉਣੀ ਦੂਜੀ ਹੈਂਡ ਜਿਹੜੀ ਖਰੀਦਦਤ ਹੈ ਜੀ ਸੋ ਇਹਦੀ ਕਬਲੀ ਸਵਕਾਤ ਮਾਨ ਸਰਕਾਰ ਦੇ ਤੇ ਐਨਓਸੀ ਜਿਹੜੀ ਆ ਖਤਮ ਕਰਦੀ ਰਜਿਸਟਰੀ ਤੇ ਸਰਜਿਸ ਤੇ ਕੀ ਕਹਿਣਾ ਚਾਹੂੰਗਾ ਸਾਨੂੰ ਨਹੀਂ ਸਾਨੂੰ ਸਾਡੇ ਤੱਕ ਤਾਂ ਉਸ ਚੀਜ਼ ਦਾ ਆਈ ਡੋਟ ਨੋ ਵੀ ਕੀ ਮਤਲਬ ਹੈ ਇਹਦੀ ਕਲੋਦੀਆ ਕੱਢ ਦਿਓ ਬਹੁਤ ਵਧੀਆ ਹੋਇਆ ਜਿੰਨੇ ਲੋਕ ਕੰਮ ਕਰਦੇ